ਮੈਂ ਪਿੰਡ ਪਰਮਾਨੰਦ ਅ, 'ਚ ਆਇਆ, ਜਿੱਥੇ ਆਮ ਆਦਮੀ ਕਲੀਨਿਕ ਦਾ ਅ, ਨਵ ਨਿਰਮਾਣ ਹੋ ਰਿਹਾ। ਸੋ ਛੇ ਆਮ ਆਦਮੀ ਕਲੀਨਿਕ ਅ, ਬਹੁਤ ਤੇਜ਼ੀ ਦੇ ਨਾਲ ਜਿਨ੍ਹਾਂ ਦੀ ਇੱਥੇ ਅ, ਮਤਲਬ ਅ, ਉਹ ਬਣੇ ਆ ਔਰ ਇਸ ਤੋਂ ਪਹਿਲਾਂ ਵੀ ਨੌ ਆਮ ਆਦਮੀ ਕਲੀਨਿਕ ਹਲਕੇ ਭੋਏ 'ਚ ਚੱਲਦੇ ਆ। ਸੋ ਕੁੱਲ ਪੰਦਰਾਂ ਆਮ ਆਦਮੀ ਕਲੀਨਿਕ ਅ, ਜਿਹੜੇ ਆ ਉਹ ਚਾਲੂ ਹੋ ਜਾਣਗੇ ਅ, ਪੰਜ ਚਾਰ ਦਿਨਾਂ ਦੇ ਅੰਦਰ। ਸੋ ਇਸ ਦਾ ਕਲੀਨਿਕਾਂ ਦੀ ਜਿਹੜੀ ਖਾਸੀਅਤ ਆ, ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਇਹਨਾਂ 'ਚ ਟੋਟਲ ਦਵਾਈਆਂ ਔਰ ਟੋਟਲ ਟੈਸਟ ਜਿਹੜੇ ਆ ਉਹ ਅ, ਲੋਕਾਂ ਦੇ ਫ੍ਰੀ ਹੋਣਗੇ ਔਰ ਇੱਕ ਕੁਆਲੀਫਾਈਡ ਡਾਕਟਰ ਐਮਬੀਬੀਐਸ, ਉਹਨਾਂ ਦੇ ਨਾਲ ਅ, ਪੂਰਾ ਪੈਰਾਮੈਡੀਕਲ ਸਟਾਫ ਔਰ ਬਿਲਕੁਲ ਮੈਂ ਕਹਿ ਸਕਦਾ ਵੀ ਲੋਕਾਂ ਲਈ ਬਹੁਤ ਵੱਡਾ ਵਰਦਾਨ ਇਹ ਆਮ ਆਦਮੀ ਕਲੀਨਿਕ ਸਾਬਤ ਹੋ ਰਿਹਾ। ਸੋ ਹੁਣ ਤੱਕ ਜਿਹੜੇ ਪਹਿਲੋਂ ਬਣੇ ਆ ਨੌ ਆਦਮੀ ਕਲੀਨਿਕ, ਉਹਨਾਂ ਦੇ ਵਿੱਚ ਹਜ਼ਾਰਾਂ ਹੀ ਮੇਰੇ ਹਲਕੇ ਦੇ ਅ, ਲੋਕ ਜਿਹੜੇ ਆ ਉਹ ਅ, ਆਪਣੇ ਟੈਸਟ ਕਰਵਾ ਚੁੱਕੇ ਆ, ਦਵਾਈਆਂ ਫ੍ਰੀ ਲੈ ਚੁੱਕੇ ਆ। ਸੋ ਵੱਖ-ਵੱਖ ਸੇਵਾਵਾਂ ਜਿਹੜੀਆਂ ਨੇ ਉਹ ਮੈਡੀਕਲ ਖੇਤਰ ਨਾਲ ਸੰਬੰਧਿਤ ਲੋਕ ਲੈ ਰਹੇ ਆ। ਸੋ ਛੇ ਇਹ ਬਣਨ ਦੇ ਨਾਲ ਟੋਟਲ ਪੰਦਰਾਂ ਹੋ ਜਾਣਗੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਦੇ ਅੰਦਰ ਬਾਕੀ ਗੱਲਾਂ ਨੂੰ ਲੈ ਕੇ ਸਰਕਾਰ ਹਮੇਸ਼ਾ ਤਤਪਰ ਹੈ ਅ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਦੇ ਲਈ, ਉੱਥੇ ਮੈਡੀਕਲ ਖੇਤਰ ਦੇ ਅੰਦਰ ਵੀ ਜਿਹੜੀ ਹੈ ਵੱਡੀ ਅ, ਪਲਾਂਘ ਪੁੱਟ ਰਹੀ ਹੈ ਸਰਕਾਰ। ਤੇ ਵੈਸੇ ਵੀ ਅ, ਜਿਹੜੇ ਹੁਣ ਜਿੰਨੇ ਵੀ ਸਰਕਾਰੀ ਹਸਪੀਟਲ ਨੇ ਪੰਜਾਬ ਦੇ, ਉਹਨਾਂ ਦੇ ਅੰਦਰ ਚਾਹੇ ਅਲਟਰਾਸਾਊਂਡ ਹੋਵੇ, ਅ, ਚਾਹੇ ਅ, ਮਤਲਬ ਕੋਈ ਟੈਸਟ ਹੋਣ, ਅ, ਚਾਹੇ ਕੋਈ ਐਕਸਰਾ ਹੋਵੇ, ਟੋਟਲ ਫ੍ਰੀ ਨੇ।